ਆਓ ਮੁੰਡੇ ਦਾ ਨਾਮ ਜੋਤੀ ਗਿੱਲ ਹੈ, ਜੋ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਗਿੱਲਾਂ ਦੀ ਧਰਤੀ ਤੋਂ ਪੁੱਜਿਆ ਮੇਰੇ ਵੀਰੋ। ਇਸ ਗੱਭਰੂ ਦੇ ਵੱਲੋਂ ਬਾਈ ਜੋਤ ਹਿੱਸੋਵਾਲ ਨੂੰ ਬੁਲਟ ਮੋਟਰਸਾਈਕਲ ਤੇ ਪਰਦੇ ਸਾਰੇ ਰੀਤੀ ਰਿਵਾਜਾਂ ਦੇ ਨਾਲ ਉਸਤਾਦ ਧਾਰਨ ਕੀਤਾ ਗਿਆ ਏ। ਆਓ ਉਧਰ ਨਾਲ ਹੀ ਜਿੱਥੇ ਬਾਈ ਜੋਤ ਹਿੱਸੋਵਾਲ ਤੇ ਜੋਤੀ ਗਿੱਲ ਨੂੰ ਵੱਡੀ ਮੁਬਾਰਕਬਾਦ ਹੈ। ਅਣ ਲੋਆਂ 'ਚ ਇਕੱਲੇ ਰਹਿ ਕੇ ਬਾਜ਼ੀਆਂ ਜਿੱਤੀਆਂ, ਕਿਤੇ ਦੂਸਰਾ, ਤੀਸਰਾ, ਚੌਥਰਾ 'ਚ ਸਿਰਾ ਕਰਵਾਉਂਦਾ। ਇਹ ਉਹ ਜੋਤ ਹੈ ਹਿੱਸੋਵਾਲ ਦੀ ਧਰਤੀ ਦਾ ਵੱਡਾ ਮੱਲ। ਆਓ ਜਿਹਨੇ ਬਰਕੰਦੀ ਦੀ ਧਰਤੀ ਦੇ ਛੇ ਦਿਨ ਕਬੂਤਰ ਉਡਾ ਕੇ ਦੁਨੀਆ ਬਣਾਈ ਸੀ ਮੇਰੇ ਮਿੱਤਰੋ। ਐਵੇਂ ਨਹੀਂ ਮੁੰਡੇ ਦੇ ਸਨਮਾਨ ਹੁੰਦੇ, ਇਹਨੇ ਦੁਨੀਆ ਨੂੰ ਕਰਕੇ ਦਿਖਾਇਆ। ਉਸਤਾਦ ਮਿੱਕੀ ਗਾਮੀਵਾਲ ਦਾ ਤਰਾਸਿਆ ਹੋਇਆ ਹੀਰਾ, ਜਿਹਦਾ ਵੱਡਾ ਸਨਮਾਨ ਬੁਲਟ ਮੋਟਰਸਾਈਕਲ ਦੇ ਨਾਲ ਬਾਈ ਜੋਤੀ ਗਿੱਲਾਂ ਵੱਲੋਂ ਹੋਇਆ। ਔਰ ਸਿਰ ਤੇ ਹੱਥ ਹੈ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ ਛਿਆਨਵੇਂ ਕਰੋੜੀ ਵਾਲਿਆਂ ਦਾ। ਪਰ ਮੁੰਡੇ ਨੇ ਕਬੂਤਰਬਾਜ਼ੀ ਦੇ ਵਿੱਚ ਕਿੰਗ ਕਿਹਾ ਜਾਂਦਾ, ਗਰਮੀ ਦਾ ਵੈਰੀ ਕਿਹਾ ਜਾਂਦਾ, ਲੋਹਾਂ ਦਾ ਸ਼ਿਕਾਰੀ ਕਿਹਾ ਜਾਂਦਾ। ਇਹ ਜੋਤ ਹਿੱਸੋਵਾਲ ਗਰੁੱਪ ਹੈ ਮੇਰੇ ਵੀਰੋ, ਜਿਹਨੇ ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਕਹਿੰਦੇ ਢਾਈ ਸੌ ਤੋਂ ਪਲੱਸ ਬਾਜ਼ੀਆਂ ਜਿੱਤੀਆਂ, ਜਿਹਨੂੰ ਅੱਜ ਧਾਰ ਗਿਆ ਉਸਤਾਦ ਕਹਿੰਦੇ ਬਾਈ ਜੋਤੀ ਗਿੱਲਾ ਪਿੰਡ ਵਾਲਾ ਮੇਰੇ ਮਿੱਤਰੋ। ਬਾਈ ਜੋਤ ਹਿੱਸੋਵਾਲ ਗਰੁੱਪ ਦੇ ਸਾਰੇ ਮੈਂਬਰਾਂ ਨੂੰ ਅਰ ਕਹਿੰਦੇ ਵੱਡੀਆਂ ਮੁਬਾਰਕਾਂ ਨੇ ਮੇਰੇ ਮਿੱਤਰੋ।